ਦੇਖ ਬੱਚੇ ਜੀ গুਡ ਮਾਰਨਿੰਗ ਸਾਰਿਆਂ ਨੂੰ ਨਮਸਕਾਰ ਸ ਮੈਂ ਜਲੰਧਰ ਡਿਸਟ੍ਰਿਕਟ ਤੋਂ ਆ ਰਿਹਾ ਹਾਂ ਇੱਥੇ ਨਿਯੁਕਤੀ ਪੱਤਰ ਚਲੋ জব ਲੈਣਾ ਉਸੇ ਦਾ ਮੈਂ ਮੇਨ ਦੱਸਣਾ ਚਾਹੁੰਦਾ ਕਿ ਮੇਰੇ ਫਾਦਰ ਨੂੰ 3 ਦਿਨ ਪਹਿਲੇ ਇੱਕ ਅਟੈਕ ਹੋਇਆ ਮੈਂ ਜਸ ਕੰਡੀਸ਼ਨ ਚਾਹਤਾ ਹਾਂ ਉਹ ਅਲੱਗ ਹੀ ਹੈ ਬਟ ਜਸ ਟਾਈਮ ਯੂ ਕਾਲ ਆਈ ਉਸ ਤੋਂ ਬਾਅਦ ਅਸੀਂ ਮਤਲਬ ਸਭ ਕੁਝ ਕਲੀਅਰ ਸੀਗਾ ਡਾਕਟਰ ਨੇ ਓਕੇ ਕਹਿਤਾ ਸੀਗਾ ਬਟ ਵਿਦ ਥੈਟ ਕਾਲ ਓਨਲੀ ਥੈਟ ਆਈ ਰੀਸੀਵ ਫਰਮ ਦਾ ਪੀਐਸਪੀਸੀ ਥੈਟ ਯੂ ਹੈਵ ਟੂ ਕਮ ਹੇਅਰ ਐਂਡ ਗੈਟ ਯੋਰ ਲੈਟਰ ਮੇਰੇ ਫਾਦਰ ਨੇ ਮੂਵਮੈਂਟ ਸ਼ੁਰੂ ਕੀਤੀ ਮੈਂ 40 ਦਾ ਬੇਟਾ ਮਾ ਫਾਦਰ ਇਸ ਫਲਾਈਂਗ ਲੈਫਟ ਇਨ ਦਿਲ ਦੇ ਐਸ ਆਈ ਰੀਅਲੀ ਥੈਂਕ ਯੂ ਕਿ ਮੈਂ ਹੋਂ ਕਿ ਠੀਕ ਨੇ ਹਾਂ ਨਾਉ ਹੀ ਇਸ ਇਨ ਪ੍ਰਾਈਵੇਟ ਰੂਮ ਬਟ ਸਟਿਲ ਇਨ ਹਸਪੀਟਲ ਐਂਡ ਥੈਂਕ ਯੂ ਪਰ ਉਹਨਾਂ ਨੂੰ ਇਸ ਗੱਲ ਤੇ मतलब हो गया हौसला के आ, हाँ, वो, वो वो रे, रे जी जागी वो वैसे ही काफी मोटिवेट करते हैं मेरे नाल ही आए सी जदों साइड डॉक्यूमेंट वेरिफिकेशन हुई वो भी इलेक्ट्रिकल इंजीनियर नहीं है है कि है उन्होंने इंडियन एयर फोर्स से जॉब किया पहले सारा अपना अपना सारा सी जलंधर से रहने हैं बट ए चीज ने मतलब लाइक मूव किया एंड थैंक यू आज का दिन मेरे लिए आज इंपॉर्टेंट से क्योंकि मैं कल रात की पापा की मूवमेंट बहुत-बहुत धन्यवाद ਗੁੱਡ ਲੱਕ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਸਰ ਮੇਰਾ ਨਾਮ ਕੌਸ਼ਲ ਸ਼ਰਮਾ ਹੈ ਜੀ ਮੈਂ ਬਠਿੰਡਾ ਤੋਂ ਬਿਲੋਂਗ ਕਰਦਾ ਮੇਰੀ ਅਸਿਸਟੈਂਟ ਆਰਕੀਟੈਕਟ ਮ्युनਿਸਪਲ ਕਾਰਪੋਰੇਸ਼ਨ ਦੇ ਵਿੱਚ ਜੁਆਇਨਿੰਗ ਹੋਈ ਹੈ ਨਿਯੁਕਤੀ ਪੱਤਰ ਮਿਲ ਰਿਹਾ ਹੈ ਤੇ ਇਸ ਦੇ ਵਿੱਚ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਮੇਰੇ ਮਾਪਿਓ ਦਾ ਸੁਪਨਾ ਸਾਕਾਰ ਕੀਤਾ ਇਹਦੇ ਵਿੱਚ ਬਿਲਕੁਲ ਹੀ ਟਰਾਂਸਪੇਰੈਂਸੀ ਨਾਲ ਹੋਇਆ ਹੈਗਾ ਸਾਰਾ ਜਿਹੜਾ ਪ੍ਰੋਸੈਸ ਹੋਇਆ ਹੈਗਾ ਇਹਦੇ ਵਿੱਚ ਕੋਈ ਵੀ ਮਤਲਬ ਕਿ ਰਿਸ਼ਵਤ ਖੋਰੀ ਹੈ ਕੁਝ ਵੀ ਨਹੀਂ ਕੀਤਾ ਗਿਆ ਹੈਗਾ ਤੇ ਬਹੁਤ ਹੀ ਮਤਲਬ ਕਿ ਮੇਰੇ ਪਾਪਾ ਦਾ ਇੱਕ ਸੁਪਨਾ ਸੀਗਾ ਕਿ ਜਿਹੜਾ ਕਿ ਤੁਸੀਂ ਸਰਕਾਰ ਕੀਤਾ ਹੈਗਾ ਬਿਲਕੁਲ ਟਰਾਂਸਪਰੈਂਸੀ ਨਾਲ ਕਿਉਂਕਿ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਮੈਂ ਕਿਤੇ ਮਤਲਬ ਅਪਲਾਈ ਕਿਤੇ ਸੀਗੇ ਪਰ ਕਦੇ ਹੋਇਆ ਨਹੀਂ ਸੀਗਾ ਪਰ ਜਦੋਂ ਇਸ ਵਾਰ ਮੈਂ ਅਪਲਾਈ ਕੀਤਾ ਮੇਰੇ ਪਾਪਾ ਨੇ ਕਿਹਾ ਸੀ ਕਿ ਹੁਣ ਫੇਰ ਲਾਵਾਂਗੇ ਜੋਰ ਪਰ ਕੁਝ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਮੈਨੂੰ ਭਰੋਸਾ ਹੈ ਸਰ ਤੇ ਮਾਨ ਸਾਹਿਬ ਤੇ ਤੇ ਉਹ ਬਿਲਕੁਲ ਹੀ ਟਰਾਂਸਪਰੈਂਸੀ ਨਾਲ ਹੀ ਮੈਂ ਐਸੈਪਟ ਕਰੂੰਗਾ ਜੋ ਵੀ ਹੋਊਗਾ ਤਾਂ ਤੇ ਬਿਲਕੁਲ ਟਰਾਂਸਪਰੈਂਸੀ ਨਾਲ ਹੋਇਆ ਹੈਗਾ ਤੇ ਬਹੁਤ ਬਹੁਤ ਧੋੜਾ ਤੁਹਾਨੂੰ ਅੱਜ ਹੀ ਜੀ ਤੁਹਾਨੂੰ ਤੁਹਾਡੀ ਮਿਹਨਤ ਸਤਾਪੀ ਬਹੁਤ ਬਹੁਤ ਧੰਨਵਾਦ ਉਹ ਤੋਂ ਪਿੱਛੇ ਉਹ ਪਿੱਛੇ ਬਿਲਕੁਲ ਪਿੱਛੇ ਸਰ ਸਸਰੀਕਾ ਜੀ ਸਸਰੀਕਾ ਮੈਂ ਅਬੋਰ ਤੋਂ ਆਨਾ ਜੀ ਜੀ ਕਿੱਲੇ ਵਾਲੀ ਪਿੰਡ ਹੈ ਮੇਰਾ ਮੇਰੇ ਪਿੰਡ ਦੇ ਵਿੱਚ ਵੀ ਰਾਜਨੀਤੀ ਕਿਤਨਾੜ ਬਹੁਤ ਨੇ ਉੱਥੇ ਮਤਲਬ ਕਿ ਸਟਾਰਟਿੰਗ ਤੋਂ ਇਹ ਚੱਲਦਾ ਆ ਰਿਹਾ ਸੀਗਾ ਵੀ ਜਿਵੇਂ ਕਿਸੇ ਨੇ ਸਪਾਰਸ਼ ਲਵਾਤੀ ਜੇ ਕੋਈ ਮਿਹਨਤ ਨਾਲ ਵੀ ਲੱਗ ਜਾਂਦਾ ਸੀ ਤਾਂ ਇਹੀ ਕਿਹਾ ਜਾਂਦਾ ਸੀ ਵੀ ਫਲਾਣੇ ਜਾਖੜ ਨੇ ਸਪਾਰਸ਼ ਕਰਤੀ ਹੋਣੀ ਆ ਜਾਂ ਕਿਸੇ ਨੇ ਵੀ ਪਰ ਹੁਣ ਜਦੋਂ ਤੋਂ ਮੈਂ ਮੰਨ ਲਓ ਤੁਹਾਡੀ ਸਰਕਾਰ ਆਈ ਹੈ 2021 ਤੋਂ ਬਾਅਦ ਮੇਰੀ ਇਹ ਦੂਜੀ ਜੋਬ ਹੈ ਜਿਹੜੀ ਹੁਣ ਪੀਐਸਪੀਸੀਲ ਜੀ ਇਸ ਤੋਂ ਬਿਨਾਂ ਵੀ ਮੈਨੂੰ 25 ਤਰੀਕ ਨੂੰ ਬੁਲਾਇਆ ਗਿਆ ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਬੋਲੀ ਹੈ ਨਾ ਸਮਝ ਨਹੀਂ ਪਈ ਪਹਿਲੀ ਵਾਰੀ ਮਾਈਕ ਤੇ ਬੋਲਿਆ ਹਾਂਜੀ ਕੋ ਵੀ ਜਈਏ ਹੱਸਤੇ ਸਰ ਅੱਛਾ ਹਾਂਜੀ ਮੇਰਾ ਮੰਨ ਲਓ ਮੈਨੂੰ ਪਤਾ ਤਾਂ ਸੀਗੇ ਵੀ ਚਲੋ ਜੁਆਇਨਿੰਗ ਲੈਟਰ ਮਿਲ ਜੂਗਾ ਪਰ ਅੱਜ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਕਿ ਮੈਨੂੰ ਤੁਹਾਡੇ ਕੋਲੋਂ ਜੁਆਇਨਿੰਗ ਲੈਟਰ ਮਿਲੇ ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ ਜੀ ਬਿਨਾ ਪੈਸੇ ਸਪਰਸ਼ ਤੋਂ ਵੀ ਕੰਮ ਹੋ ਜਾਂਦੇ ਆ ਹਾਂ ਹਾਂਜੀ ਪਹਿਲਾਂ ਹੈ ਨਹੀਂ ਸਿਰਵਾਜੇ ਨਾ ਹਾਂਜੀ ਇੱਕ ਚੀਜ਼ ਹੋਰ ਵੀ ਬਾਕੀ ਜਦੋਂ ਵੀ ਪਹਿਲਾਂ ਪੋਸਟਾਂ ਮੈਂ ਕਾਫੀ ਟਾਈਮ ਤੋਂ ਟਰਾਈ ਕਰਦਾ ਰਿਆ ਇੱਕ ਲੇਬਰ ਕਲਾਸ ਘਰ ਚੋਂ ਨਿਕਲਿਆ ਮੈਂ ਤੇ ਇਹੋ ਚੀਜ਼ ਹੁੰਦੀ ਸੀ ਵੀ ਸਰਕਾਰ ਜਦੋਂ ਕੋਈ ਜਾਂਦੀ ਸੀਗੀ ਤਾਂ ਲਾਸਟਲੇ ਸਾਲ ਦੇ ਵਿੱਚ ਪੋਸਟਾਂ ਨਿਕਲਦੀਆਂ ਸੀ ਤਾਂ ਸਾਰੇ ਤਿਆਰੀ ਉਸ ਹਿਸਾਬ ਨਾਲ ਕਰਦੇ ਸੀ ਵੀ ਲਾਸਟ ਸਾਲ ਤੇ ਪੋਸਟ ਆਣਗੀਆਂ ਪਰ ਹੁਣ ਜਦੋਂ ਵੀ ਜਦੋਂ ਦੀ ਥੋੜੀ ਸਰਕਾਰ ਆਈ ਆ ਉਸ ਤੋਂ ਮਤਲਬ ਕਿ ਕੰਟੀਨਿਊ ਚੱਲ ਰਹੀਆਂ ਜੇ ਕੋਈ ਬੱਚਾ ਤਿਆਰੀ ਕਰ ਰਿਹਾ ਤਾਂ ਮਤਲਬ ਇਹ ਨਹੀਂ ਹੈਗਾ ਕਿ ਇੱਕ ਪੇਪਰ ਨਹੀਂ ਉਹਦਾ ਕਲੀਅਰ ਹੋਇਆ ਵੀ ਦੂਜੇ ਦੀ ਨਾ ਕਰੇ ਕਿਉਂਕਿ ਨਾਲ ਦੀ ਨਾਲ ਹੀ ਦੂਜੀਆਂ ਜਾਂ ਤਾਂ ਬੈਕਲੌਗ ਕਲੀਅਰ ਕਰਨ ਵਾਸਤੇ ਦੂਜੀਆਂ ਪੋਸਟਾਂ ਨਿਕਲ ਜਾਂਦੀਆਂ ਨੇ ਜਾਂ ਕਿਸੇ ਹੋਰ ਮਹਿਕਮੇ ਚ ਆ ਜਾਂਦੀਆਂ। ਇਹ ਬੰਦਾ ਜਿਹੜਾ ਤਿਆਰੀ ਕਰ ਰਿਹਾ ਉਹ ਲੱਗ ਜਾਂਦਾ। ਤਾਂ ਸੇਮ ਮੇਰੇ ਵਾਸਤੇ ਵੀ ਮੇਰੀ ਤੀਜੀ ਪੋਸਟ 25 ਤਰੀਕ ਨੂੰ ਵੇਟ ਕਰ ਰਹੀ ਹੈ ਮੇਰਾ। ਅੱਛਾ ਫਿਰ ਉਹ ਤੀਜੀ ਵਾਰ ਤੇ ਆਏਗਾ। ਹਾਂਜੀ ਹਾਂਜੀ। ਨਹੀਂ ਮੇਰਾ ਅੱਜ ਕਿਉਂ ਹੈ? ਅੱਜ ਇਹ ਹੈ ਕਿਉਂਕਿ ਜੁਆਇਨ ਮੈ ਉਹ ਕਰਨੀ ਹੈ। ਨਹੀਂ ਜੁਆਇਨ ਤਾਂ ਉਹ ਕਰਨੀ ਫਿਰ ਅੱਜ ਕੀ ਕਰਨਾ ਹੈ? ਸਰ ਪਤਾ ਕੀ ਗੱਲ ਇੱਕ ਪਿੰਡਾਂ ਚ ਕਹਾਵਤ ਹੁੰਦੀ ਆ ਕਿ ਉਹ ਇੱਕ ਦੇ ਝਾਕ ਚੋਂ ਇੱਕ ਹੱਥ ਪਿੱਛੇ ਕਰਦਾ ਨਾ ਤੇ ਬੇਬਰਕ ਤੇ ਆਪ ਨਾ ਜਾਵੇ ਇਹ ਵੀ ਨਾ ਜਾਵੇ ਤੇ ਅਗਲੀ ਵੀ ਨਾ ਮੇ ਕੀ ਘਟੇੜ ਬੰਦੇ ਨੂੰ ਬਚਾ ਕੇ ਰੱਖਣ ਚਾਹੀਦੀ ਜਿਹੜੀ ਮਿਲਦੀ ਪਹਿਲੇ ਉਹ ਤਾਂ ਅੰਦਰ ਕਰੀਏ ਹਾਂਜੀ ਹਾਂਜੀ ਉਹ ਅੰਦਰ ਕਰੀਏ ਸਹੀ ਸੋਚ ਹੈ ਬਹੁਤ ਸਹੀ ਸੋਚ ਠੀਕ ਹੈ ਤੁਹਾਨੂੰ ਸਰ ਬਹੁਤ ਬਹੁਤ ਧੰਨਵਾਦ ਮੈਨੂੰ ਸਰ ਜੀਵਨ ਸਿੰਘ ਨਾਮ ਹੈ ਮੇਰਾ ਜੋਇਨਿੰਗ ਲੈਟਰ ਦਿਆ ਜੇ ਕੋਈ ਟੈਨ ਇਹਨੂੰ ਬਣਾ ਲਿਓ ਜੋਇਨਿੰਗ ਲੈਟਰ ਧੰਨਵਾਦ ਸਰ ਪਿੰਡੀ ਪਿੰਡ ਦੇ ਕੋਲ ਪੁੱਛਵਾ ਲਈ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦੇ ਕੁਝ ਰਜੇਵੇ ਅੱਛ ਜਨੇ ਇਸ ਲਈ ਮਾਫੀ ਅੱਛ ਠੀਕ ਠੀਕ ਹੁਣ ਮੈਂ ਬੇਨਤੀ ਕਰਾਂਗਾ ਸੀ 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 ਤਾਂ ਮੈਂ ਬੇਨਤੀ ਕਰਾਂਗਾ ਮਾਲੀ ਕੋਲ ਤੋਂ ਹੀ ਹੂੰ यूते आन अपने विचार सांझी कर मानजिक मुख्यमंत्री सरदार भगवान सिंह मान धन्यवाद बहुत बहुत मेहरबानी बहुत बहुत बधाई